ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜੁੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਮਹਾਨ ਧਰਤੀ ਦੇ ਉੱਤੇ ਅਸੀਂ ਬੈਠੇ ਆਂ ਇਸ ਪਾਵਨ ਨਗਰੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਵੀ ਸੁਭਾਇਮਾਨ ਹੈ। ਔਰ ਬਾਣੀ ਦੇ ਵਿੱਚ ਪਟ ਸਾਹਿਬ ਨੇ ਇਸ ਨਗਰ ਨੂੰ ਗੋਮਬਿੱਧਪੁਰੀ ਦੇ ਨਾਲ ਤੁਲੇ ਨਾ ਦਿੱਤੀ। ਗੋਬਿੰਦਪੁਰੀ ਪਾਵ ਅਕਾਲ ਪੁਰਖ ਦੀ ਨਗਰੀ ਪਰਮੇਸ਼ਵਰ ਦੀ ਨਗਰੀ ਦੇ ਨਾਲ ਤੁਲਨਾ ਗੋਵਿੰਦਵਾਲ ਸਾਹਿਬ ਨੂੰ ਦੇ ਕੇ ਬਾਣੀ ਦੇ ਵਿੱਚ ਇਸ ਦਾ ਸਤਕਾਰ ਕੀਤਾ ਗਿਆ ਔਰ ਪਾਹੀ ਗੁਰਦਾਸ ਜੀ ਨੇ ਵੀ ਇਸ ਨਗਰੀ ਦਾ ਨਾਮ ਜਿਹੜਾ ਆਪਣੀਆਂ ਵਾਰਾਂ ਦੇ ਵਿੱਚ ਲਿਖਿਆ ਫੇਰ ਵਸਾਇਆ ਗੋਇੰਦਵਾਲ ਆਚਰਜ ਖੇਲ ਨਾ ਲਖਿਆ ਜਾਈ ਤੇ ਪਾਠ ਸਾਹਿਬ ਕਹਿੰਦੇ ਨੇ ਗੋਬਿੰਦਵਾਲ ਉਹ ਗੋਬਿੰਦਪੁਰੀ ਸਮ ਜਲਨ ਤੀਰ ਬੇਪਾਸ ਬਨਾਇਓ ਇਹੋ ਪਾਵਨ ਨਗਰੀ ਐ ਇਸ ਨਗਰੀ ਦੇ ਵਿੱਚ ਅੱਜ ਤੋਂ 450 ਸਾਲ ਪਹਿਲੋ ਦੀਨ ਦੁਨੀਆ ਦੇ ਵਾਲੀ ਧੰਤਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੋਤੀ ਜੋਤ ਸਮਾਏ ਇਸ ਪਾਵਨ ਪਵਿੱਤਰ ਨਗਰੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅਨੁਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਪਾਵਨ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਏ ਬੜੀ ਪਵਿੱਤਰ ਨਗਰੀ ਹੈ ਸਾਧ ਸੰਗਤ ਜੀ ਅਰਸੀਸ ਨਗਰੀ ਦੇ ਵਿੱਚ 440 ਸਾਲਾਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਮਨਾ ਰਹੇ ਆ ਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਪਰਬ ਖਾਲਸਾ ਪੰਥ 1999 ਤੋਂ ਸ਼ਤਾਬਦੀਆਂ ਮਨਾਉਂਦਾ ਆ ਰਿਹਾ ਬਹੁਤ ਸਾਰੀਆਂ ਸ਼ਤਾਬਦੀਆਂ ਮਨਾਇਆਂ ਗਈਆਂ ਪੰਜਾਬ ਦੀ ਧਰਤੀ ਦੇ ਉੱਤੇ ਜਿੰਨੀਆਂ ਵੀ ਸ਼ਤਾਬਦੀਆਂ ਮਨਾਇਆਂ ਮੇਰੇ ਤੋਂ ਪਹਿਲੋ ਮਾਨਯੋਗ ਪ੍ਰਧਾਨ ਸਾਹਿਬ ਵੀ ਇਸ ਗੱਲ ਦਾ ਉਲੇਖ ਕਰਕੇ ਗਏ ਨੇ ਕਿ ਹਰ ਸਰਕਾਰ ਨੇ ਚਾਹੇ ਉਹ ਅਕਾਲੀ ਸਰਕਾਰ ਸੀ ਚਾਹੇ ਉਹ ਕਾਂਗਰਸ ਸਰਕਾਰ ਸੀ ਇਨ੍ਹਾਂ ਸ਼ਤਾਬਦੀਆਂ ਸਮੇਂ ਹਰ ਸਰਕਾਰ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ ਔਰ ਇੱਥੋਂ ਤੱਕ ਜਦੋਂ ਸਚਖੰਨ ਸ੍ਰੀ ਹਜੂਰ ਸਾਹਿਬ ਨਾਦੇੜ ਦੀ ਧਰਤੀ ਦੇ ਉੱਤੇ ਤਾਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਯਾਈ ਪੁਰਬ ਮਨਾਇਆ ਗਿਆ ਤਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਮਨਾਇਆ ਗਿਆ ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਉਸ 2008 ਦੇ ਵਿੱਚ ਮਨਾਈਆਂ ਸ਼ਤਾਬਦੀਆਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਔਰ ਕਰੋੜਾਂ ਰੁਪਈਆ ਨਾਦੇੜ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਖਰਚ ਕੀਤਾ ਤੇ ਪਿੱਛੇ ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ 300 ਸਾਲਾ ਮਨਾਇਆ ਹੈ 350 ਸਾਲਾ ਮਨਾਇਆ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਪਟਨਾ ਸਾਹਿਬ ਤੋਂ ਉੱਥੋਂ ਦੇ ਗ੍ਰੰਥੀ ਸਾਹਿਬ ਖੜੋਤੇ ਨੇ ਸਰਦਾਰ ਗੁਰਦੇਵਾਲ ਸਿੰਘ ਜੀ ਉੱਥੋਂ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਪਟਨਾ ਸਾਹਿਬ ਜਦੋਂ ਸ਼ਤਾਬਦੀ ਮਨਾਹੀ ਗਈ ਹੈ ਤੇ ਇਹਨਾਂ ਪੈਸਾ ਖਰਚ ਕੀਤਾ ਇਨਾ ਪੈਸਾ ਖਰਚ ਕੀਤਾ ਔਰ ਹਰ ਪ੍ਰਕਾਰ ਦਾ ਤਕਤ ਸਾਹਿਬ ਨੂੰ ਸਹਾਇਕ ਦਿੱਤਾ ਔਰ ਦੁਨੀਆ ਭਰ ਦੇ ਸਿੱਖਾਂ ਦਾ ਦਿਲ ਜਿੱਤਿਆ ਔਰ ਪਹਿਲੀ ਵੇਰ ਇਸ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਸਮੇ ਇਹ ਗੋਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਤਾਬਦੀ ਮਨਾਈ ਗਈ ਇਥੋਂ ਦੇ ਸ਼ਤਾਬਦੀ ਦੇ ਇਨਚਾਰਜ ਰਿਆੜ ਸਾਹਿਬ ਮੈਂ ਉਹਨਾਂ ਨੂੰ ਪੁੱਛਿਆ ਜੀ ਇੱਥੇ ਸਰਕਾਰ ਨੇ ਕੁਝ ਕੀਤਾ ਹੈ ਕੋਈ ਸੜਕ ਚੌੜੀ ਕੀਤੀ ਹੋਵੇ ਕੋਈ ਐਸੀ ਇਮਾਰਤ ਬਣਾਈ ਹੋਵੇ ਯਾਦਗਾਰੀ ਇਮਾਰਤ ਜਿਹੜੀ ਯਾਦ ਦਵਾਵੇ ਕਿ 450 ਸਾਲ ਜਦੋਂ ਸ਼ਤਾਬਦੀ ਮਨਾਈ ਗਈ ਸੀ ਉਸ ਵਕਤ ਬਣੀ ਸੀ ਕਹਿੰਦੇ ਜੀ ਕੁਝ ਨਹੀਂ ਕੀਤਾ ਬੜਾ ਦਿਲ ਦੁਖਦਾ ਹੈ ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾਂ ਸ਼ਤਾਬਦੀ ਮਨਾਈ ਜਾ ਰਹੇ ਹੋਵੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋ ਸਮਾਉਣ ਦਾ ਪੁਰਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਤੁਹਾਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ ਬਾਬਾ ਜੀ ਚਾਹੀਦਾ ਕੁਝ ਸਤਿਗੁਰੂ ਜੀ ਚਾਹੀਦਾ ਕੁਝ ਮਹਾਰਾਜ ਨੇ ਕਿਹਾ ਹੋਵੇ ਨਹੀਂ ਭਾਈ ਸਭ ਕੁਝ ਆ ਪਰਮੇਸ਼ਵਰ ਦਾ ਦਿੱਤਾ ਔਰ ਜਿਸ ਨਗਰੀ ਦੇ ਵਿੱਚ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਪੁੱਛਿਆ ਹੋਵੇ ਆ ਕੇ ਕਿ ਇੱਥੇ ਜ਼ਰੂਰਤਾਂ ਨਹੀਂ ਕਿਸੇ ਗੱਲ ਦੀ ਐਡੀਆਂ ਵੱਡੀਆਂ ਸਵਾਵਾਂ ਚੱਲਦੀਆਂ ਨੇ ਲੰਗਰ ਚੱਲਦੀਆਂ ਨੇ ਉਸ ਨਗਰੀ ਦੇ ਵਿੱਚ ਸ਼ਤਾਬਦੀ ਮਨਾਈ ਗਈ ਸਰਕਾਰ ਨੇ ਪੁੱਛਿਆ ਨਹੀਂ ਐ ਬੜਾ ਮਨ ਦੁਖੀ ਹੋਇਆ ਬੜਾ ਦਿਲ ਦੁਖੀ ਹੋਇਆ ਸ਼ਾਇਦ ਉਹ ਸੋਚਦੇ ਹੋਣਗੇ ਵੀ ਸਿੱਖ ਕਿਹੜਾ ਹੁਣ ਇਕ ਜੁੱਟ ਨੇ ਸਿੱਖਾਂ ਦੇ ਕੋਲ ਕੀ ਆ ਹੁਣ ਕੋਈ ਕਿਸੇ ਡੇਰੇ ਤੁਰਿਆ ਫਿਰਦਾ ਹੈ ਕੋਈ ਕਿਸੇ ਮਜ਼ਾਰ ਤੁਰਿਆ ਫਿਰਦਾ ਹੈ ਕੋਈ ਕਿਸੇ ਸਮਾਦ ਤੁਰਿਆ ਫਿਰਦਾ ਹੈ ਕੋਈ ਕਿਸੇ ਪਖੰਡਵਾਦ ਦੇ ਚੱਕਰ ਦੇ ਵਿੱਚ ਕਿਤੇ ਹੋਰ ਤੁਰਿਆ ਫਿਰਦਾ ਹੈ ਇਹ ਵੰਡੇ ਹੋਏ ਨੇ ਸਾਥ ਸੰਗਤ ਜੀ ਇੱਕ ਗੱਲ ਚੇਤੇ ਰੱਖਣੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਦੀ ਸਥਾਪਨਾ ਕੀਤੀ ਸੀ ਤੇ ਉਸ ਵੇਲੇ ਭਾਰਤ ਦੇ 22 ਸੂਬੇ ਸੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਦੀ ਸਥਾਪਨਾ ਕੀਤੀ ਇਸ ਤੋਂ ਇਲਾਵਾ ਪੀੜੇ ਮੁੜੇ ਸਥਾਪਿਤ ਕੀਤੇ ਉਹਨਾਂ ਦਾ ਮੁੱਖ ਜਿਹੜਾ ਸੀ ਮੰਤਵ ਜਿਹੜਾ ਸੀ ਨਾ ਇਹਨਾਂ ਦੇ ਪਿੱਛੇ ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨਾ ਸੀ ਅੱਜ ਸਿੱਖ ਸ਼ਕਤੀ ਬਹੁਤ ਵੱਡੀ ਤਾਕਤ ਰੱਖਦੀ ਹੈ ਪਰ ਫਰਕ ਸਿਰਫ ਇਹਨਾ ਕਿ ਇਹ ਸ਼ਕਤੀ ਬਿਖਰੀ ਹੋਈ ਆ ਬਿਖਰੀ ਹੋਈ ਆ ਅੱਜ ਸਾਡੀਆਂ ਮੰਗਾਂ ਵਾਲ ਪ੍ਰਧਾਨ ਜੀ ਨੇ ਇੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਬੰਦੀ ਸਿੰਘਾਂ ਦੀਆਂ ਵੀ ਗੱਲਾਂ ਕੀਤੀਆਂ ਨੇ ਸਰਕਾਰ ਦੀ ਅਨਗੈਲੀ ਸਰਕਾਰ ਦੇ ਅਨਗੌਲੇ ਪਣਦੀਆਂ ਵੀ ਗੱਲਾਂ ਕੀਤੀਆਂ ਨੇ ਪਰ ਮੈਂ ਸਮਝਦਾ ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ ਸਾ ਸੰਗਾਜੀ ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦ ਨੇ ਸ਼ਕਤੀ ਇਕੱਠੀ ਹੋ ਗਈ ਉਹਦੇ ਇਹਨਾਂ ਨੇ ਸਾਨੂੰ ਝਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ ਔਰ ਇਹ ਗੱਲ ਜਾਣਦਿਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਮਰਾਜ ਨੂੰ ਪੁੱਟਿਆ ਉਹ ਸਾਨੂੰ ਪੁੱਟਦਿਆਂ देर ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ-ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ ਸਾਨੂੰ ਧੜਿਆਂ 'ਚ ਵੰਡਣ ਲਈ ਸਾਨੂੰ ਜਥੇਬੰਦੀਆਂ 'ਚ ਵੰਡਣ ਲਈ ਸਾਨੂੰ ਧਾਰਮਿਕ ਮੌਤ ਮਾਰਨ ਦੇ ਲਈ ਡੇਰਾਵਾਦ ਦਾ ਪ੍ਰਸਾਰ ਕੀਤਾ ਜਾ ਰਿਹਾ ਹੈ ਸਾਨੂੰ ਰਾਜਨੀਤਿਕ ਮੌਤ ਮਾਰਨ ਦੇ ਲਈ ਛੜਜੰਤਰ ਰਚੇ ਜਾ ਰਹੇ ਨੇ ਸਾਨੂੰ ਆਰਥਿਕ ਮੌਤ ਮਾਰਨ ਦੇ ਲਈ ਸਾਡੇ ਸਾਧਨ ਖੋਏ ਜਾ ਰਹੇ ਨੇ ਔਰ ਸਾਨੂੰ ਜਿਹੜਾ ਹੈ ਸਮਾਜਿਕ ਤੌਰ ਦੇ ਉਤੇ ਮਾਰਨ ਵਾਸਤੇ ਵੀ ਨਸ਼ਿਆਂ ਦਾ ਪਸਾਰ ਜਿਹੜਾ ਇਸ ਧਰਤੀ ਦੇ ਉਤੇ ਖੂਬ ਪਸਾਰਿਆ ਜਾ ਰਿਹਾ ਹੈ ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ ਸਾਨੂੰ ਜਗਾ ਜਗਾ ਡੇਰੇ ਸਥਾਪਿਤ ਕਰਕੇ ਰਾਜਨੀਤਿਕ ਹੋਂਦ ਨੂੰ ਸਾਡੀ ਨੂੰ ਸਮਾਪਤ ਕਰ ਦਿੱਤਾ ਗਿਆ ਸਮਾਜਿਕ ਸ਼ਕਤੀ ਸਾਡੀ ਖੀਨ ਕਰ ਦਿੱਤੀ ਗਈ ਹੈ ਔਰ ਆਰਥਿਕ ਤੌਰ ਤੇ ਵੀ ਅਸੀਂ ਜਿਹੜੇ ਆ ਬਹੁਤ ਪੇਤਲੇ ਪੈ ਚੁੱਕੇ ਆ ਜਮੀਨਾਂ ਸਾਡੀਆਂ ਜਿਹੜੀਆਂ ਨੇ ਕਾਰਪੋਰੇਟ ਵੱਲੋਂ ਖਰੀਦੀਆਂ ਜਾ ਰਹੀਆਂ ਨੇ ਬੜੇ ਮਹਿੰਗੇ ਮਹਿੰਗੇ ਭਾਅ ਦੇ ਉੱਤੇ ਔਰ ਅਸੀਂ ਬੇਜ਼ਮੀਨੇ ਹੋ ਰਹੇ ਆ ਤੇ ਜਿਹੜੇ ਪਹਿਲੋਂ ਬੇਜ਼ਮੀਨੇ ਨੇ ਉਹ ਹੋਰ ਜ਼ਿਆਦਾ ਜਿਹੜਾ ਹੈ ਉਹ ਕਮਜ਼ੋਰ ਹੋ ਰਹੇ ਨੇ ਸਾਡਾ ਜਿਹੜਾ ਮਜ਼ਦੂਰ ਵਰਗ ਹੈ ਉਹ ਹੋਰ ਜ਼ਿਆਦਾ ਕਮਜ਼ੋਰ ਹੋ ਰਿਹਾ ਹੈ ਇਸ ਕਰਕੇ ਸਾਧ ਸੰਗਤ ਜੀ ਅੱਜ ਸ਼ਤਾਬਦੀ ਦੇ ਮੌਕੇ ਬਹੁਤਾ ਲੰਬਾ ਸਮਾਂ ਨਹੀਂ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਸ ਘਰ ਦੇ ਵਿੱਚ ਪਰਨ ਕਰਕੇ ਜਾਈਏ ਕਿ ਅਸੀਂ ਇਕੱਠਿਆਂ ਰਹਿਣਾ ਸਾਨੂੰ ਇਕੱਠਿਆਂ ਕਰਨ ਵਾਸਤੇ ਸਤਿਗੁਰਾਂ ਨੇ ਪਲੇਟਫਾਰਮ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਸਾਨੂੰ ਜੁੜਨ ਵਾਸਤੇ ਗੁਰਬਾਣੀ ਦਾ ਫਲਸਫਾ ਦਿੱਤਾ ਹੈ ਬਾਣੀ ਨਾਲ ਜੁੜੀਏ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਥੱਲੇ ਝੰਡੇ ਥੱਲੇ ਅਸੀਂ ਇਕੱਠੇ ਹੋਈਏ ਜਿੰਨੇ ਮਰਜ਼ੀ ਸਾਡੇ ਚ ਰਾਜਨੀਤਿਕ ਵਖਰੇਵੇਂ ਹੋਣ ਜਿੰਨੇ ਮਰਜ਼ੀ ਸਾਡੇ ਚ ਵਖਰੇਵੇਂ ਹੋਣ ਪਰ ਜਿੱਥੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਆਜੇ ਜਿੱਥੇ ਗੱਲ ਪੰਥ ਦੀ ਆਜੇ ਜਿੱਥੇ ਗੱਲ ਤਖਤਾਂ ਦੀ ਆਜੇ ਜਿੱਥੇ ਗੱਲ ਮਰਿਆਦਾ ਦੀ ਆਜੇ ਜਿੱਥੇ ਗੱਲ ਪਰੰਪਰਾਵਾਂ ਦੀ ਆਜੇ ਔਰ ਜਿੱਥੇ ਗੱਲ ਸਿੱਖ ਵਿਰਸੇ ਦੀ ਆਜੇ ਉਥੇ ਸਾਨੂੰ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਥੇ ਕੋਈ ਪਾਰਟੀ ਨਾ ਦੇਖਿਆ ਕਰੋ ਕੋਈ ਧੜਾ ਨਾ ਦੇਖਿਆ ਕਰੋ ਕੋਈ ਜਥੇਬੰਦੀ ਨਾ ਦੇਖਿਆ ਕਰੋ ਉਥੇ ਸਿਰਫ ਤੇ ਸਿਰਫ ਇੱਕ ਝੰਡੇ ਥੱਲੇ ਇਕੱਠੇ ਹੋਈਏ ਤਾਂ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਕਮਜ਼ੋਰ ਨਹੀਂ ਹੋਏ ਐ ਔਰ ਇੰਨਾ ਕਮਜ਼ੋਰ ਸਮਝਣ ਦੀ ਸਿੱਖਾਂ ਨੂੰ ਗਲਤੀ ਨਾ ਕਰੇ ਗੋਂਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਬੈਠੇ ਆਂ ਅਸੀਂ ਅੱਜ ਵੀ ਮਜ਼ਬੂਤ ਆਂ ਅੱਜ ਵੀ ਅਸੀਂ ਜਿਹੜਾ ਹੈ ਉਹ ਬਹੁਤ ਵੱਡੀ ਤਾਕਤ ਰੱਖਦੇ ਆਂ ਫਰਕ ਸਿਰਫ ਇਹਨਾਂ ਕਿ ਸਾਨੂੰ ਆਪਸ ਦੇ ਵਿੱਚ ਜੁੜ ਕੇ ਉਸ ਸ਼ਕਤੀ ਨੂੰ ਇਕੱਠਿਆਂ ਕਰਨ ਦੀ ਵੱਡੀ ਜ਼ਰੂਰਤ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸਮਾਗਮ ਨੂੰ ਜਿਹੜਾ ਕਾਮਯਾਬ ਕਰਨ ਵਾਸਤੇ ਬਹੁਤ ਜਿਹੜਾ ਹੈ ਉਹ ਆਪਣਾ ਜੋਰ ਲਗਾਇਆ ਔਰ ਰਿਆੜ ਸਾਹਿਬ ਨੇ ਦੱਸਿਆ ਕਿ ਇੱਕ ਐਸਡੀਐਮ ਸਾਹਿਬ ਨੇ ਜ਼ਰੂਰ ਸਹਿਯੋਗ ਦਿੱਤਾ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਉਹ ਜ਼ਰੂਰ ਇਸ ਸ਼ਤਾਬਦੀ ਦੇ ਮੌਕੇ ਉੱਤੇ ਕਾਰਜਸ਼ੀਲ ਰਹੇ ਨੇ ਔਰ ਜਿਹੜਾ ਵੀ ਗੁਰੂ ਘਰ ਨੂੰ ਸਹਿਯੋਗ ਦਿੰਦਾ ਹੈ ਅਸੀਂ ਅਕਿਰਤ ਕਰਨ ਨਹੀਂ ਆ ਕਿ ਉਹਦਾ ਧੰਨਵਾਦ ਨਾ ਕਰੀਏ ਅਸੀਂ ਉਹਦਾ ਧੰਨਵਾਦ ਵੀ ਜ਼ਰੂਰ ਕਰਾਂਗੇ ਜਿਨੇ ਵੀ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਖਾਲਸਾ ਪੰਥ ਨੂੰ ਸਹਿਯੋਗ ਦਿੰਦਾ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ